ਕੋਈ ਬੁੱਢੀਆਂ ਤੇ ਇਤਬਾਰ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ। ਇਹ ਬੜੀਆਂ ਮਿੱਠੀਆਂ ਛੁਰੀਆਂ ਚਲਾਉਂਦੀਆਂ ਜੇ। ਉਦੋਂ ਮੈਂ ਆਪਣੀ ਘਰਦੀ ਨੂੰ ਤਿੰਨ ਕਰੋੜ ਰੁਪਈਆ ਕਮਾ ਕੇ ਦਿੱਤਾ ਜੇ। ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ, ਔਰ ਢਾਈ ਸਾਲ ਹੋ ਗਏ ਉਸ ਉਸ ਮੇਰੀ ਧੀ ਨਹੀਂ ਜੇ ਉਹ। ਉਸ ਨੇ ਮੇਰੀ ਮਾਂ ਮਰ ਗਈ, ਮੈਨੂੰ ਨਹੀਂ ਪੁੱਛਿਆ। ਦਾਦੀ ਹੀ ਉਹਦੀ ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਡਈ ਉਹਦੀ ਮਾਂ। ਅੱਜ ਉਹਨਾਂ ਦੀ ਮੇਰੇ ਘਰੋਂ ਨਿਕਲੋ, ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ। ਆ ਜੇ ਆ ਜੇ ਇੰਡੀਆ ਦੇ ਹਾਲਾਤ, ਤੇ ਕਿਸੇ ਦੇ ਆਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜਾਇਦਾਦ ਨਾ ਨਾ ਕਰਾ ਦਿਓ। ਪੰਜ ਕਿੱਲੇ ਪੈਲੀ ਲਿਖ ਕੇ ਦਿੱਤੀ ਇੱਕ ਕਰੋੜ ਤੀਹ ਲੱਖ ਦੀ, ਕੋਠੀ ਤੇ ਦੋ ਡੇਢ ਕਰੋੜ ਰੁਪਈਆ ਲਾਤਾ। ਤੇ ਜਿਹੜੀ ਮੇਰੀ ਧੀ ਚਾਲੀ ਲੱਖ ਰੁਪਈਆ ਉਹਨੇ ਵਿਆਹ ਤੇ ਲਵਾ ਲਿਆ। ਚਾਲੀ ਤੋਲੇ ਮਾਵਾਂ ਧੀਆਂ ਮੇਰਾ ਸੋਨਾ ਨੱਪ ਗਈਆਂ, ਚਾਲੀ ਤੋਲੇ ਮੇਰਾ ਨੱਪ ਗਿਆ ਔਰ ਪੰਜੀ ਤੋਲੇ ਉਹਦੇ ਪਿਓ ਦਾ ਪਾਇਆ ਸੀ ਮੇਰੇ ਸਹੁਰੇ ਨੇ, ਉਹ ਵੀ ਨੱਪ ਗਈ। ਇਹ ਪੌਣਾ ਕਿਲੋ ਸੋਨਾ ਲਿਖ ਕੇ ਚਾਰ ਸੌ ਵੀਹ ਕਰਕੇ ਮੇਰੀ ਤੋਂ ਮੇਰੇ ਪਿਓ ਨੂੰ ਤੇ ਮੇਰੇ ਘਰੇ ਮੇਰੇ ਪਿਓ ਨੇ ਉਹਨੂੰ ਆਪਣੇ ਰੱਖਿਆ ਤੇ ਉਹਨੂੰ ਆਂਦੀ ਮਜਬੀਆ ਇੱਥੋਂ ਘਰੋਂ ਨਿਕਲਾ ਹੈ। ਆਹ ਕੁਛ ਕਰਨ ਡਈ ਜੇ ਮੇਰੀ ਘਰ ਦੀ ਲੋਕੋ, ਆਹ ਕੁਛ ਕਰਨ ਡਈ ਜੇ ਮੇਰੀ ਘਰ ਦੀ। ਉਹ ਤੇ ਵੱਡੇ ਸਰਦਾਰਾਂ ਦੀ ਧੀ, ਸੌ ਸੌ ਕਿੱਲੇ ਦੇ ਮਾਲਕ ਹੈ ਜਿਹੜਾ, ਮੇਰੇ ਨਾਲ ਬਹਿ ਕੇ ਗੱਲ ਕਰੋ। ਇਹ ਆਜ ਕੁਛ ਦਿੱਤਾ ਜੇ ਸਿੱਖਿਆ। ਪਹਿਲੋਂ ਮੇਰੇ ਸਹੁਰੇ ਦਾ ਸੌ ਕਿੱਲਾ ਬਰਬਾਦ ਕੀਤਾ ਇਹ ਜਨਾਨੀ ਨੇ, ਉਹਦਾ ਘਰ ਵੇਚਿਆ। ਇਹ ਆਹ ਕੁਛ ਕਰਨ ਡਈਆਂ ਜੇ ਮਾਵਾਂ ਧੀਆਂ ਲੋਕੋ, ਬਾਜੋ ਇਹਨਾਂ ਤੋਂ। ਐਡੇ ਮੈਂ ਆਪਣੇ ਦੰਦ ਆਪੇ ਪੁੱਟੇ, ਮੇਰੀ ਕੁੜੀ ਦੇ ਦੰਦ ਪੀੜ ਹੋਈ, ਮੈਂ ਡੇਢ ਲੱਖ ਤਿੰਨ ਢਾਈ ਲੱਖ ਦੀ ਟਿਕਟ ਤੇ ਪੰਜ ਲੱਖ ਰੁਪਈਆ ਚੌਵੀਆਂ ਘੰਟਿਆਂ ਚ ਉਹਨੂੰ ਦਿੱਤਾ, ਜਾ ਪੁੱਤ ਇੰਡੀਆ ਤੋਂ ਜਾ ਕੇ ਆਪਣਾ ਦੰਦਾਂ ਦਾ ਇਲਾਜ ਕਰਾ ਕੇ ਆ। ਆਹ ਕੁਛ ਕਰਨ ਡਈਆਂ ਜੇ ਮਾਵਾਂ ਧੀਆਂ ਲੋਕੋ, ਲੋਕੋ ਇਹਨਾਂ ਨੂੰ ਬਦਮਾਸ਼ ਬੁੱਢੀਆਂ ਨੂੰ ਕੋਈ ਨਾ ਪੈਸੇ ਘੱਲਿਓ, ਇਹ ਇਹਨਾਂ ਤੇ ਵਿਸ਼ਵਾਸ ਨਾ ਕਰਿਓ। ਮੈਂ ਆਪਣੀ ਜਨਾਨੀ ਤੇ ਵਿਸ਼ਵਾਸ ਕਰਕੇ ਅਠਾਰਾਂ ਸਾਲ ਤਿੰਨ ਕਰੋੜ ਰੁਪਈਆ ਕਮਾ ਕੇ ਦਿੱਤਾ ਜੇ ਇਹਨੂੰ ਇਹਨੂੰ ਮੇਰਾ ਉਹ ਸਹੁਰਾ ਮੇਰਾ ਵੱਖ ਹੁੰਦਾ ਫਿਰਦਾ, ਉਹਦਾ ਸੌ ਕਿੱਲਾ ਬਰਬਾਦ ਕਰਤਾ ਜੇ। ਆਹ ਕੁਛ ਕੀਤਾ ਜੇ ਮੇਰੀ ਘਰ ਦੀ ਨੇ। ਜੇ ਪਿਓ ਦੀ ਧੀਆਂ ਨਾ ਮੇਰੇ ਇਹ ਵੀਡੀਓ ਦੀ ਜਵਾਬ ਦੇ, ਜੇ ਪਿਓ ਦੀ ਧੀਆਂ ਤੇ, ਜੇ ਜੋਗਿੰਦਰ ਸੋ ਦੀ ਧੀਆਂ ਤੇ, ਜੇ ਹਰਪਾਲ ਦੀ ਧੀ ਆ ਨਾ ਪਵਲੀਨ ਨਾ, ਸਾਹਮਣੇ ਆ ਕੇ ਅੱਖਾਂ 'ਚ ਪਿਓ ਦੀਆਂ ਤੇ ਪਾ ਕੇ ਗੱਲਾਂ 'ਚ ਗੱਲਾਂ ਕਰ। ਲੋਕਾਂ ਨੂੰ ਜੁਗਾੜੀ ਲਾ ਕੇ ਲੋਕਾਂ ਦੇ ਪੁੱਤ ਮਰਵਾਉਣ ਡੀਆਂ ਜੇ, ਤੁਹਾਡੇ ਹੈ ਨਹੀਂ, ਤੁਹਾਡੇ ਹੈ ਨਹੀਂ ਤਾਂ ਕਰਨ ਡੀਆਂ ਜੇ ਕੁਛ। ਜੇ ਤੁਹਾਡਾ ਪੁੱਤ ਹੁੰਦੇ ਨਾ, ਮੇਰੀ ਮਾਂ ਦੀ ਹੁੰਦੀ ਪੁੱਤ, ਤਿੰਨ ਜਨਾਨੀਆਂ 'ਚ ਬੰਦ ਜਨਾਨੀ ਜੀਂਦੀ ਆ। ਪੁੱਤ ਦੀ ਸ਼ਰਮ, ਪਿਓ ਦੀ ਸ਼ਰਮ, ਖਸਮ ਦੀ ਸ਼ਰਮ, ਤੇ ਤੇਰੀ ਜਨਾਨੀ ਤੋਂ ਤਿੰਨਾਂ ਚੋਂ ਇੱਕ ਵੀ ਨਹੀਂ। ਉਹ ਸੱਚ ਕਰਨ ਡਈ ਜੇ, ਨਾ ਉਹਨੂੰ ਪਿਓ ਦੀ ਸ਼ਰਮ ਜੇ, ਨਾ ਉਹਦਾ ਪੁੱਤ ਉਹਦਾ ਹੈਗਾ ਨਹੀਂ, ਤੇ ਨਾ ਉਹਨੂੰ ਖਸਮ ਦੀ ਸ਼ਰਮ ਜੇ। ਮੈਂ ਸ਼ੁਕਰ ਕਰਦਾ ਵੀ ਇਹਦੀ ਕੁੱਖੋਂ ਮੇਰਾ ਪੁੱਤ ਨਹੀਂ ਜੰਮਿਆ। ਜੇ ਕਿਤੇ ਪੁੱਤ ਜੰਮਿਆ ਹੁੰਦਾ ਤੇ ਉਹਦੇ ਮੇਰੇ ਕੋਲ ਛਿੱਤਰ ਮਰਵਾਉਂਦੀ ਮੇਰੇ ਪਿਓ ਦੇ ਸਿਰ 'ਚ। ਹੁਣ ਤਕੜੀ ਹੋ ਜਾ, ਮੇਰਾ ਘਰ ਇਕੱਲੇ ਦਾ ਨਹੀਂ ਉੱਜੜਨਾ, ਬੜੇ ਉੱਜੜਨੇ ਹੀ ਹੋਣਾ। ਇਹ ਤੂੰ ਉਜਾੜਨ ਲੱਗੀ ਆ। ਤੈਨੂੰ ਆਪਣੀ ਮਾਂ ਨਾਲੋਂ ਵੱਧ ਸਤਿਕਾਰ ਕਰਦਾ ਹਾਂ ਤੇ ਤੂੰ ਮੇਰਾ ਘਰ ਉਜਾੜਨ ਵਾਸਤੇ ਸਾਜ਼ਿਸ਼ਾਂ ਰਚਣ ਡਈ ਆ।
Subscribe to One India channel and never miss an update.